ਨੂੰ ਸੇਵਨ, ਸਾਹਿਬ ਨੂੰ, ਆਪਣੇ ਆਕਾ ਨੂੰ, ਆਪਣੇ ਮਾਲਕ ਨੂੰ, ਜਿਹਦਾ ਅਸੀਂ ਦਿੱਤਾ ਰੋਜੀ ਰੋਟੀ ਖਾਂਦੇ ਹਾਂ, ਉਹਨੂੰ ਸੇਵਨ, ਉਹਦਾ ਚਿੰਤਨ ਕਰੋ, ਉਹਦੇ ਹੁਕਮ ਨੂੰ ਮੰਨਣਾ। ਅਵਰ ਨ ਜਾਚੋ ਕੋਏ, ਮੈਂ ਹੋਰ ਦੇ ਕੋਲੋਂ ਜਾਚੋ ਭਾਵ ਮੰਗਣੇ ਹੀ ਨਹੀਂ, ਮੈਂ ਜੋ ਮੰਗਣਾ ਉਹਦੇ ਕੋਲੇ ਮੰਗਣਾ, ਉਹਦੇ ਕੋਲੇ ਮੰਗਣਾ, ਮੈਂ ਉਸੇ ਨੂੰ ਸਿਮਰਨਾ, ਉਸੇ ਨੂੰ ਚਿੰਤਨ ਕਰਨਾ, ਉਸੇ ਦੀ ਸੇਵਾ ਕਰਨੀ ਹੈ। ਦੇਵੀ ਸਾਹਿਬ ਆਪਣਾ ਅਵਰ ਨ ਜਾਚੋ ਕੋਏ, ਨਾਨਕ ਤਾ ਕੋ ਦਾਸ ਹੈ ਬਿੰਦ ਬਿੰਦ ਚੁਖ ਚੁਖ ਹੋਏ। ਮੈਂ ਉਹਦਾ ਦਾਸ ਦਾਸ ਬਣਨਾ ਹੈ, ਉਹ ਪਰਮਾਤਮਾ ਦਾ ਦਾਸ ਬਣਨਾ ਹੈ। ਮੈਂ ਤੇਰਾ ਦਾਸ ਬਣਿਆ ਰਵਾਂ। ਦਾਸ, ਦਾਸ ਕਹਿੰਦੇ ਨੇ ਨੌਕਰ ਨੂੰ। ਪਰ ਮਨੁੱਖ ਦੀ ਦੁਨੀਆ ਦੀ ਫਿਤਰਤ ਕੀ ਹੈ? ਮਾਲਕ ਬਣਤਰ ਬੋਲੋ ਸਤਨਾਮ। ਚਾਕਰ ਵਾਲਾ ਗਿਆ ਚਾਕਰੀ, ਨਾਲੇ ਘਰ ਬਾਤ ਰੱਖਿਆ ਤੇ ਘਰ ਵਿੱਚ ਨੌਕਰ ਹੈ। ਹੁਣ ਮਾਲਕ ਨੇ ਤੈਨੂੰ ਰੱਖਿਆ, ਘਰ ਵਿੱਚ ਨੌਕਰ ਹੈ, ਤੇ ਤੂੰ ਕਹਿੰਦਾ ਮੈਂ ਮਾਲਕ ਹਾਂ। ਇਹ ਕਿੱਦਾਂ ਹੋ ਸਕਦਾ? ਕੀ ਫਿਰ ਤੂੰ ਮਾਲਕ ਤੋਂ ਖੁਸ਼ੀ ਲਵੇਂਗਾ? ਨਹੀਂ ਮਿਲਣੀ। ਬੋਲੋ ਸਤਨਾਮ। ਪਰਮਾਤਮਾ ਵਾਹਿਗੁਰੂ ਨੇ ਭੇਜਿਆ ਤੇ ਤੈਨੂੰ ਨਾਮ, ਤੂੰ ਕਹਿੰਦਾ ਰੱਬ ਹੀ ਮੈਂ ਆ, ਨਹੀਂ ਮਾਲਕ ਆਪ ਹੀ ਰੱਬ ਬਣ। ਸਾਧ ਸੰਗਤ, ਨਾਨਕ ਤਾ ਕਾ ਦਾਸ, ਦਾਸ ਨੌਕਰ ਨੂੰ ਕਹਿੰਦੇ ਆ ਭਾਈ, ਉਹ ਪਰਮਾਤਮਾ ਦੇ ਹਮੇਸ਼ਾ ਨੌਕਰ ਬਣ ਕੇ ਰਹੋ। ਬੋਲੋ ਸਤਨਾਮ। ਵਾਹਿਗੁਰੂ ਦੇ, ਪਰਮਾਤਮਾ ਦੇ ਚਾਕਰ ਬਣ ਕੇ ਰਹੋ, ਨੌਕਰ ਬਣ ਕੇ ਰਹੋ, ਵਫਾਦਾਰੀ ਦੇ ਨਾਲ ਨੌਕਰ ਬਣ ਕੇ ਰਹੋ, ਫਿਰ ਕਿਰਪਾ। ਫਿਰ ਉਹ ਮਾਲਕ ਦੀ ਮਰਜ਼ੀ ਹੈ ਭਾਈ, ਫੋਟੋ ਕਿਸੇ ਨੂੰ ਵੱਧ ਵੀ ਦੇ, ਮਾਲਕ ਦੀ ਤੇ ਮਾਲਕ ਤੇ ਨਿਰਭਰ ਹੈ। ਵਾਹਿਗੁਰੂ ਪਰਮਾਤਮਾ ਦੀ ਸੇਵਾ ਕਰਦਾ ਰਹੇ, ਬਿੰਦ ਬਿੰਦ ਖਿਨ ਖਿਨ ਸਮਾਂ ਹਰ ਇੱਕ ਉਹ ਤੋਂ ਕੁਰਬਾਨ ਜਾ। ਮੈਂ ਉਹ ਤੋਂ ਉਹਦਾ ਨੌਕਰ ਹਾਂ, ਉਹਦਾ ਦਾਸ ਹਾਂ, ਉਹਦਾ ਸੇਵਾਦਾਰ ਹਾਂ। ਉਹ ਮਾਲਕ ਦੀ ਮੈਂ ਖੁਸ਼ੀ ਪਾਉਂਦਾ। ਬਸ ਮਾਲਕ ਬਣਨ ਦਾ ਯਤਨ ਨਾ ਕਰ, ਖੁਸ਼ੀ ਪਾਉਣ ਦਾ ਯਤਨ ਕਰ। ਕਿਉਂ? ਲੱਖ ਖੁਸ਼ੀਆਂ ਪਾਤਸ਼ਾਹੀ ਜੇ ਸਤਿਗੁਰ ਨਜ਼ਰ ਕਰੇ, ਕਿਉਂਕਿ ਉਹਦੇ ਘਰ ਵਿੱਚ ਤੂੰ ਤਾਂ ਇੱਕ ਤੁਸੀਂ ਮੰਨਦਾ ਤਾਂ ਲੱਖੀ ਖੁਸ਼ੀਆਂ ਲਈ ਬੈਠਾ। ਬੋਲੋ ਸਤਨਾਮ। ਪਰਮਾਤਮਾ ਵਾਹਿਗੁਰੂ ਨਾ ਅਜੇ ਤੱਕ ਇੱਕੋ ਹੀ ਖੁਸ਼ੀ ਮੰਗਦੇ ਆ, ਪਰ ਉਹ ਪਰਮਾਤਮਾ ਜਿਹੜਾ ਵਾਹਿਗੁਰੂ ਹੈ, ਉਹਦੇ ਕੋਲ ਤਾਂ ਲੱਖੇ ਹੀ ਖੁਸ਼ੀਆਂ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਇੱਕ ਪਾਤਸ਼ਾਹੀ ਮੰਗਦਾ, ਲੱਖੇ ਹੀ ਪਾਤਸ਼ਾਹੀਆਂ ਉਹਦੇ ਕੋਲ। ਕੀ ਪਤਾ ਕਿਹੜੀ ਖੁਸ਼ੀ ਦੇ ਦੇਵੇ ਤੈਨੂੰ, ਤੂੰ ਤੇ ਕੁਝ ਹੋਰ ਮੰਗੀ ਜਾਂਦਾ। ਵਾਹਿਗੁਰੂ ਪਤਾ ਨਹੀਂ ਤੈਨੂੰ ਕਿਹੜੀ ਖੁਸ਼ੀ ਬਖਸ਼ ਦੇ, ਕਿਹੜੀਆਂ ਖੁਸ਼ੀਆਂ ਦੇ ਦੇਵੇ, ਮੰਗ ਕੇ ਵੇਖ, ਪਰ ਉਹਦਾ ਦਾਸ ਬਣ ਕੇ ਮੰਗ। ਚਰਨਾਂ ਦਾ ਭੌਰਾ, ਚਰਨਾਂ ਦਾ ਭੌਰਾ, ਭੌਰੇ ਬਣ ਕੇ। ਤੇ ਸਾਧ ਸੰਗਤ ਡੱਡੂ ਬਣ ਕੇ ਨਹੀਂ ਮਿਲਣਾ ਗੁਰੂਆਂ ਦਾ ਸਤਨਾਮ। ਭੌਰੇ ਬਣ ਕੇ, ਭੌਰੇ ਹੁੰਦੇ ਆ ਜਦੋਂ ਪੌ ਫੁੱਟਦੀ ਹੈ ਨਾ, ਫੁੱਲ ਖਿੜਦੇ ਹੈ ਭੌਰੇ, ਉਹਨਾਂ ਨੂੰ ਵਾਸਨਾ ਆ ਜਾਂਦੀ ਹੈ। ਦੂਰੋਂ ਦੂਰੋਂ ਆ ਕੇ ਉਹ ਵਾਸਨਾ ਫੁੱਲ ਦੇ ਵਿੱਚੋਂ ਭੌਰੇ ਲੈ ਜਾਂਦੇ ਹੈ। ਕਮਲ ਦਾ ਜਿਹੜਾ ਕਮਲ ਦਾ ਫੁੱਲ ਹੈ, ਉਹ ਪਾਣੀ ਤੇ ਹੁੰਦਾ, ਪਾਣੀ ਤੇ ਉਹਦੀ ਖੁਸ਼ਬੂ ਬਹੁਤ ਹੈ ਕਮਲ ਦੇ ਫੁੱਲ। ਪਰ ਕਮਲ ਦੀਆਂ ਜੜ੍ਹਾਂ ਦੇ ਵਿੱਚ ਡੱਡੂ ਰਹਿੰਦਾ, ਪਾਣੀ ਦੇ ਵਿੱਚ ਰਹਿੰਦਾ, ਉਹ ਕਮਲ ਦੀ ਖੁਸ਼ਬੂ ਨਹੀਂ ਲੈ ਸਕਿਆ। ਬੋਲੋ ਸਤਨਾਮ। ਉਹ ਭਾਈ ਇਹ ਬਿਰਤੀ ਹੈ, ਡੱਡੂ ਬਿਰਤੀ ਨੂੰ ਬਣਾਈ, ਡੱਡੂ ਬਿਰਤੀ। ਜੇ ਕੁਝ ਲੈਣਾ ਹੈ ਤਾਂ ਭੌਰਾ ਬਣ। ਭੌਰੇ ਆਉਂਦੇ ਆ ਜਦੋਂ ਕਮਲ ਦਾ ਫੁੱਲ ਬਹੁਤ ਫੁੱਟੇ ਦੇ ਨਾਲ ਜਿਵੇਂ ਜਿਵੇਂ ਸੂਰਜ ਚੜ੍ਹਦਾ, ਉਹ ਖਿੜਨਾ ਸ਼ੁਰੂ ਹੋ ਜਾਂਦਾ ਹੈ, ਮਹਿਕ ਬਣਦਾ ਹੈ, ਤੇ ਭੌਰੇ ਦੂਰੋਂ ਦੂਰੋਂ ਆ ਕੇ ਫਿਰ ਜਿੱਥੇ ਹੁੰਦੇ ਨੇ ਉਹ ਆ ਕੇ ਖੁਸ਼ਬੂ ਲੈ ਜਾਂਦੇ ਆ, ਤੇ ਡੱਡੂ ਉਸੇ ਤਰ੍ਹਾਂ ਰਹਿ ਜਾਂਦਾ। ਬੋਲੋ ਸਤਨਾਮ। ਡੱਡੂ ਹੈ ਜਿਹੜਾ ਉਹਦੀ ਜੜ੍ਹਾਂ ਵਿੱਚ ਬੈਠਾ ਜਮਾ ਕੋਲ ਰਹਿੰਦਾ ਹੈ। ਕਮਲ ਦੀਆਂ ਜੜ੍ਹਾਂ ਦੇ ਵਿੱਚ ਡੱਡੂ ਬੈਠਾ ਹੈ, ਪਰ ਉਹ ਵਾਸਨਾ ਨਹੀਂ ਲੈ ਸਕਦਾ, ਵਾਸਨਾ ਨਹੀਂ ਲੈ ਸਕਦਾ। ਸਾਧ ਸੰਗਤ ਭੌਰਾ ਬਿਰਤੀ ਬਣਾ, ਭੌਰਾ ਬਿਰਤੀ, ਇਹ ਬਿਰਤੀਆਂ ਦੇ ਨਾਮ, ਡੱਡੂ ਵੀ ਬਿਰਤੀ ਦਾ ਨਾਮ, ਡੱਡੂ ਬਿਰਤੀ ਦਾ ਨਾਮ। ਸਾਧ ਸੰਗਤ ਉਹ ਤੋਂ ਕੁਰਬਾਨ ਜਾ, ਕੁਰਬਾਨ। ਨਾਨਕ ਤਾ ਕਾ ਦਾਸ ਹੈ। ਭੌਰੇ ਚੱਲ ਕੇ ਹੁੰਦੇ ਦਾਸ ਬਣਦੇ ਐ, ਮੰਗਦੇ ਐ, ਕੁਝ ਮੰਗਤੇ ਬਣ ਕੇ ਖੈਰ ਮਿਲਦੀ ਐ। ਰਾਜੇ ਬਣ ਕੇ, ਮਾਲਕ ਬਣ ਕੇ ਖੈਰ ਨਹੀਂ ਮਿਲਦੀ। ਤੈਨੂੰ ਰਾਜਾ ਤਾਂ ਹੋਣਾ ਨਹੀਂ, ਤੈਨੂੰ ਵੀ ਨਹੀਂ। ਰਾਜੇ ਤੋਂ ਤਾਂ ਦੁਨੀਆ ਮੰਗਦੇ, ਤੂੰ ਆਪ ਮੰਗੀ ਜਾਂਦਾ ਹੈ ਨਾ, ਉਲਟ ਹੋ ਜਾਂਦਾ। ਆ ਫਕੀਰ ਬਣ, ਭੌਰਾ ਬਣ, ਮੰਗਤਾ ਬਣ, ਦਾਸ ਬਣ, ਚਾਕਰ ਬਣ, ਨੌਕਰ ਬਣ, ਸੇਵਾਦਾਰ ਬਣ। ਫਿਰ ਸੇਵਾ ਦਾ ਤੈਨੂੰ ਫਲ ਮਿਲੂਗਾ। ਬੋਲੋ ਸਤਨਾਮ। ਸੇਵਾ ਦਾ ਫਲ ਤੈਨੂੰ ਮਿਲੂਗਾ। ਸਾਹਿਬ ਤੇਰੇ ਨਾਮ ਵਿਟਹੁ, ਬਿੰਦ ਬਿੰਦ ਚੁੱਕ ਚੁੱਕ ਹੋ।